Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੀ ਇਕਾਨਵਾਂ ਦਿਨ ਸੌ ਦਿਨ ਅਲੱਗ-ਅਲੱਗ ਸਟਾਈਲ ਦੀਆਂ ਦਸਤਾਰਾਂ ਸਜਾ ਕੇ ਦਿਖਾਉਣ ਦਾ ਅਤੇ ਤੁਹਾਨੂੰ ਸਿਖਾਉਣ ਦਾ। ਅੱਜ ਤੁਹਾਨੂੰ ਅਸੀਂ ਗੋਲ taksali dastar ਪੇਚਾ ਵਾਲੀ ਸਜਾ ਕੇ ਦਿਖਾਵਾਂਗੇ, ਜਿਹਦੀ ਪੂਣੀ ਦੀ ਵੀਡੀਓ ਦਾ ਲਿੰਕ ਆ ਜਿਹੜਾ ਉਹ ਡਿਸਕ੍ਰਿਪਸ਼ਨ 'ਚ ਮੈਂ ਤੁਹਾਨੂੰ ਪੋਸਟ ਕਰ ਦਵਾਂਗਾ। ਉਸ ਤੋਂ ਪਹਿਲਾਂ ਮੇਰੇ ਵੀਰ ਜਿਹੜੇ ਨਵੇਂ ਨੇ ਜਾਂ ਪਹਿਲੀ ਵਾਰ ਸਾਡੀ ਵੀਡੀਓ ਦੇਖ ਰਹੇ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਬੈਲ ਆਈਕਨ ਨੂੰ ਕਲਿੱਕ ਕਰ ਲੈਣ ਤਾਂ ਜੋ ਨਵੀਆਂ ਵੀਡੀਓ ਉਹਨਾਂ ਤੱਕ ਪਹੁੰਚਦੀਆਂ ਰਹਿਣ। ਹੁਣ ਇਸ ਦਸਤਾਰ ਨੂੰ ਸਜਾਉਣ ਲਈ ਮੇਰੇ ਵੀਰੋ ਸਭ ਤੋਂ ਪਹਿਲਾਂ ਅਸੀਂ ਸਿਰ ਦੇ ਵਿਚਕਾਰ ਜੂੜਾ ਸਾਹਿਬ ਨੂੰ ਸਜਾ ਲਵਾਂਗੇ ਤੇ ਨਾਲ ਹੀ ਕੰਘਾ ਸਾਹਿਬ ਨੂੰ ਵੀ ਰੱਖਾਂਗੇ। ਸੈਂਟਰ 'ਚ ਜਲੇਬੀ ਜੂੜਾ ਜਾਂ ਕਹ ਲਓ ਢਿੱਲਾ ਜਾਂ ਇਸ ਤਰੀਕੇ ਨਾਲ ਜੂੜਾ ਕਰ ਲੈਣਾ ਹੈ, ਜਿਹੜਾ ਕਿ ਆਪਣੀ ਜਗ੍ਹਾ ਤੇ ਟਿਕਿਆ ਰਹੇ। ਨਾਲ ਹੀ ਕੰਘਾ ਸਾਹਿਬ ਨੂੰ ਰੱਖ ਕੇ ਅਸੀਂ ਅੱਸੀ ਸੈਂਟੀਮੀਟਰ ਦਾ ਬੇਸ ਇਸ ਤਰੀਕੇ ਨਾਲ ਸਜਾ ਲੈਣਾ ਹੈ। ਬਾਕੀ ਜਿਵੇਂ ਤੁਹਾਨੂੰ ਵਧੀਆ ਲੱਗੇ ਤੁਸੀਂ ਉਸ ਢੰਗ ਦੇ ਨਾਲ ਬੇਸ ਸਜਾ ਸਕਦੇ ਹੋ। ਦੇਖੋ ਤਰੀਕਾ ਵੀ ਤੁਹਾਡਾ ਹੋ ਸਕਦਾ ਹੈ, ਬਸ ਮੇਰੇ ਵੱਲ ਦੇਖੋ ਕਿ ਮੈਂ ਤੁਹਾਨੂੰ ਚੀਜ਼ ਕਿਵੇਂ ਸਿਖਾ ਰਿਹਾ ਹਾਂ, ਤਰੀਕੇ ਤੁਸੀਂ ਆਪਣੇ ਯੂਜ਼ ਕਰ ਸਕਦੇ ਹੋ ਹਮੇਸ਼ਾ। ਹੁਣ ਤੁਸੀਂ ਦੇਖੋ ਹਰ ਇੱਕ ਹਿੱਸੇ ਤੋਂ ਅਸੀਂ ਕੇਸਾਂ ਨੂੰ ਚੰਗੀ ਤਰ੍ਹਾਂ ਅੰਦਰ ਕਰਾਂਗੇ, ਫਿਰ ਅਸੀਂ ਦਸਤਾਰ ਸਜਾਉਣੀ ਸ਼ੁਰੂ ਕਰਾਂਗੇ। ਤੇ ਇਸ ਤਰੀਕੇ ਨਾਲ ਤੁਸੀਂ ਕੰਨਾਂ ਦੇ ਉੱਪਰੋਂ ਨਾ ਪਰਨਾ ਸਜਾਣਾ ਹੈ ਆਪਣਾ, ਜਿਹਦੇ ਨਾਲ ਤੁਹਾਨੂੰ ਆਈਡੀਆ ਹੋ ਜਾਵੇਗਾ ਕਿ ਕੰਨ ਤੁਸੀਂ ਢੱਕਣੇ ਕਿੰਨੇ ਕੁ ਨੇ। ਦੇਖੋ ਇਸ ਦਸਤਾਰ ਦੇ ਵਿੱਚ ਨਾ ਪੂਰੇ ਕੰਨ ਨਹੀਂ ਸੀ ਢੱਕ ਹੋਣੇ, ਕਿਉਂਕਿ ਇਹ ਰੇਬ ਕੱਪੜਾ ਨਹੀਂ ਹੋਣਾ ਹੈਗਾ, ਇਹ ਹੈਗਾ ਸਿੱਧਾ ਕੱਪੜਾ। ਤੇ ਮੈਂ ਸਜਾ ਕੇ ਦਿਖਾ ਰਿਹਾ ਤੁਹਾਨੂੰ ਹੈਵੀ ਕੱਪੜਾ, ਰੂਬੀਆ ਵੈਲ ਕੈਮੀਕਲ। ਦਸਤਾਰ ਦੀ ਜਿਹੜੀ ਲੰਬਾਈ ਹੈ ਅੱਠ ਮੀਟਰ ਆ ਤੇ ਕੱਪੜਾ ਹੈਗਾ ਰੂਬੀਆ ਵੈਲ ਕੈਮੀਕਲ। ਹੁਣ ਅਸੀਂ ਦਸਤਾਰ ਸਜਾਉਣੀ ਹੈ। ਦੇਖੋ ਪੂਣੀ ਮੈਂ ਕੀਤੀ ਹੋਈ ਆ, ਪੂਣੀ ਦੀ ਵੀਡੀਓ ਦਾ ਲਿੰਕ ਡਿਸਕ੍ਰਿਪਸ਼ਨ 'ਚ ਦੇ ਦੇਵਾਂਗਾ। ਉਸ ਦਸਤਾਰ ਦੀ ਸਟਾਰਟਿੰਗ 'ਚ ਜਿਹੜੀ ਪੂਣੀ ਕੀਤੀ ਆ ਉਹੀ ਸੇਮ ਤਰੀਕਾ ਹੈ ਇਸ ਪੂਣੀ ਦਾ ਵੀ। ਹੁਣ ਸ਼ੁਰੂਆਤ ਤੋਂ ਪਹਿਲਾਂ ਇਹਦੇ ਦੋ ਪੱਲੇ ਤੁਸੀਂ ਖੋਲ੍ਹਣੇ ਨੇ। ਦੇਖੋ ਜਦ ਤੱਕ ਦੋਹਰਾ ਪੱਲਾ ਨਹੀਂ ਰਹਿਣਾ ਉਨੀ ਕੁ ਪੂਣੀ ਖੋਲ੍ਹ ਦੇਣੀ ਹੈ। ਦੇਖੋ ਆਹ ਦੋ ਪੱਲੇ ਆ, ਇਹਨੂੰ ਦੋਹਰਾ ਸਿਰ ਤੋਂ ਢੱਕ ਕੇ ਅਸੀਂ ਸ਼ੁਰੂਆਤ ਕਰਨੀ ਹੈ ਇਸ ਦਸਤਾਰ ਨੂੰ ਸਜਾਉਣ ਦੇ ਲਈ। ਦੇਖ ਲੈਣਾ ਪਹਿਲਾਂ ਢੰਗ ਨਾਲ, ਪੂਣੀ ਜ਼ਿਆਦਾ ਨਾ ਖੁੱਲ੍ਹੇ, ਨਹੀਂ ਤਾਂ ਥੱਲੇ ਚੁੰਡੀ ਵੀ ਲਾ ਲਿਓ ਜਿੱਥੇ ਤੱਕ ਤੁਸੀਂ ਪੂਣੀ ਖੋਲ੍ਹਣਾ ਚਾਹੁੰਦੇ ਹੋ, ਤੇ ਬਾਕੀ ਪੱਲੇ ਨੂੰ ਜਾਂ ਹੱਥ 'ਚ ਫੜ ਲਿਓ। ਤੁਹਾਡੀ ਪੂਣੀ ਬਸ ਖੁੱਲ੍ਹਣੀ ਨਹੀਂ ਚਾਹੀਦੀ, ਨਹੀਂ ਤਾਂ ਤੁਹਾਨੂੰ ਅਗਲੇ ਲੜ ਲਾਉਣ ਦੇ ਵਿੱਚ ਦਿੱਕਤ ਆਵੇਗੀ। ਪਹਿਲਾਂ ਸਿਰ ਨੂੰ ਢੱਕ ਲਿਓ, ਪੂਣੀ ਖੁੱਲ੍ਹੇ ਵਾਲਾ ਹਿੱਸਾ ਨੀਚੇ ਰੱਖ ਕੇ। ਦੇਖੋ ਇੱਕ ਨੁੱਕਰ ਮੋਹਰਲੇ ਹਿੱਸੇ 'ਤੇ ਆਊਗੀ, ਉਹਨੂੰ ਉੱਪਰ ਇਸ ਤਰ੍ਹਾਂ ਲੁਕੋ ਕੇ ਪਿਛਲੀ ਨੁੱਕਰ ਨੂੰ ਉਹਦੇ ਉੱਤੋਂ ਘੁਮਾ ਕੇ ਇਸ ਤਰੀਕੇ ਨਾਲ ਹੱਥ ਰੱਖ ਕੇ ਤੁਸੀਂ ਪੱਲੇ ਨੂੰ ਘੁਮਾ ਲੈਣਾ ਹੈ। ਪਹਿਲਾ ਪੱਲਾ ਤੁਸੀਂ ਰੈਂਡਮਲੀ ਐਜ਼ it is ਉੱਪਰਲੇ ਪੱਲੇ ਨੂੰ ਟਿਕਾਉਣ ਲਈ ਘੁਮਾ ਲੈਣਾ ਹੈ ਉੱਪਰ ਉੱਪਰ ਮੱਥੇ 'ਤੇ, ਜਿਹੜਾ ਕਿ ਕੰਨਾਂ ਦੇ ਉੱਪਰੋਂ ਹੋਵੇਗਾ। ਹੁਣ ਪਿੱਛੋਂ ਜੀ ਇਸ ਲੜ ਨੂੰ ਚੰਗੀ ਤਰ੍ਹਾਂ ਖਿੱਚ ਕੇ ਲੈ ਕੇ ਆਉਣਾ ਪੈਣਾ ਤੁਹਾਨੂੰ। ਮੇਰੇ ਵੀਰੋ ਇਹ ਹੈਗੀ ਆ ਸਿੱਧੀ ਦਸਤਾਰ ਜਿਹਦੀ ਅਸੀਂ ਤੈਅ ਲਾਈ ਹੋਈ ਆ, ਸਿੰਗਲ ਦਸਤਾਰ ਹੈ। ਫਿਰ ਮੈਂ ਰਿਪੀਟ ਕਰ ਰਿਹਾ, ਸਿੰਗਲ ਦਸਤਾਰ ਅੱਠ ਮੀਟਰ ਰੂਬੀਆ ਵੈਲ ਕੈਮੀਕਲ ਕੱਪੜੇ ਦੇ ਵਿੱਚ ਆ। ਉੱਪਰੋਂ ਜੀ ਪਹਿਲਾਂ ਲੜ ਖਿੱਚ ਕੇ ਲੈ ਕੇ ਆਉਣਾ ਹੈ, ਜਿਹਨੂੰ ਆਪਾਂ ਨੀਚੋਂ ਜੀ ਘੁਮਾ ਕੇ ਲੈ ਕੇ ਆਉਣਾ। ਫਿਰ ਜਿੱਦਾਂ ਮੈਂ ਤੁਹਾਨੂੰ ਦਿਖਾ ਰਿਹਾ ਨਾ, ਦੋਨੋਂ ਪੱਲੇ ਫਿਰ ਨੀਚੇ ਨੂੰ ਖੋਲ੍ਹਣੇ ਆ। ਦੇਖੋ ਅੰਦਰਲੇ ਪੱਲੇ ਨੂੰ ਥੋੜ੍ਹਾ ਬਾਹਰ ਕੱਢ ਦੇਣਾ ਆ, ਕਿਉਂਕਿ ਇਹਦੇ ਵਿੱਚ ਅਸੀਂ ਇੱਕ ਤੇ ਦੋ ਦੋ ਲੜ ਬਣਾ ਦੇਣੀ ਆ ਇਹਦੇ ਵੀ, ਕਿਉਂਕਿ ਇਸ ਦਸਤਾਰ ਦੇ ਵਿੱਚ ਨਾ ਮੈਂ ਤੁਹਾਨੂੰ ਪਹਿਲਾਂ ਇੱਕ ਲੜ ਵਾਲੀ ਦਸਤਾਰ ਦੇਵਾਂ, ਫਿਰ ਉਸ ਤੋਂ ਬਾਅਦ ਚੋਂ ਇੱਕ ਦੇ ਦੋ ਦੋ ਲੜ ਵਾਲੀ। ਇੰਨਾ ਚੰਗਾ ਮੈਂ ਤੁਹਾਨੂੰ ਸਟਾਰਟਿੰਗ 'ਚ ਹੀ ਇਹਦੇ ਇੱਕ ਦੇ ਦੋ ਦੋ ਪੇਚ ਵਾਲੀ ਦਸਤਾਰ ਦੀ ਵੀਡੀਓ ਦੇ ਰਿਹਾ। ਸਿੰਗਲ ਪੇਚ ਵਾਲੀ ਵੀ ਤੁਸੀਂ ਇਹਦੇ ਵਿੱਚ ਬੰਨ੍ਹ ਸਕਦੇ ਹੋ, ਬਾਹਰਲਾ ਪੱਲਾ ਹੀ ਦਿਖਾ ਕੇ।
ਇਸ ਦਸਤਾਰ ਦੇ ਵਿੱਚ ਜਿਹੜੇ ਤੁਸੀਂ ਪਹਿਲੇ ਲੜ ਘੁਮਾਣੇ ਆ ਨਾ, ਉਹਦੇ ਵਿੱਚ ਨੀਚੇ ਨਾ ਵੱਟ ਪੈਣਗੇ ਤੁਹਾਡੇ ਪਹਿਲਾਂ ਪਹਿਲਾਂ, ਕਿਉਂਕਿ ਉਹ ਲੜ ਢਿੱਲੇ ਰਹਿੰਦੇ ਹੁੰਦੇ ਥੋੜ੍ਹੇ ਜਿਹੇ, ਕਿਉਂਕਿ ਇਹ ਹੈਗੀ ਸਿੱਧੀ ਦਸਤਾਰ। ਜੇ ਇਹੀ ਰੇਬ ਕੱਪੜਾ ਹੁੰਦਾ, ਜਿੱਦਾਂ ਆਪਾਂ ਪੂਣੀ ਕਰਦੇ ਹਾਂ ਦੂਜੀਆਂ ਦਸਤਾਰਾਂ ਦੀਆਂ, ਫਿਰ ਇਹਦੇ ਵਿੱਚ ਵੱਟ ਪੈਣ ਦੇ ਚਾਂਸ ਘੱਟ ਜਾਂਦੇ ਹੁੰਦੇ ਆ। ਇਹਨੂੰ ਅਸੀਂ ਜ਼ਿਆਦਾ ਖਿੱਚ ਵੀ ਨਹੀਂ ਸਕਦੇ, ਖਿੱਚਾਂਗੇ ਤਾਂ ਉੱਪਰੋਂ ਜੀ ਦਸਤਾਰ ਖਿੱਚ ਨਹੀਂ ਹੋਣ ਦਿੰਦੀ ਉਹਨੂੰ, ਨੀਚੋਂ ਜੀ ਆ ਜਿਹੜੇ ਪੱਲੇ ਇਹ ਥੋੜ੍ਹੇ ਜਿਹੇ ਢਿੱਲੇ ਰਹਿੰਦੇ ਆ। ਇਸ ਲਈ ਸਿਲਾਈ ਫੇਰ ਕੇ ਇਹਨੂੰ ਥੋੜ੍ਹਾ ਜਿਹਾ ਟਾਈਟ ਕਰਨ ਦੀ ਕੋਸ਼ਿਸ਼ ਕਰਨੀ ਆ ਤੇ ਜਿਹੜੇ ਇਹਦੇ ਵਿੱਚ ਵੱਟ ਪੈਣਗੇ ਉਹਨਾਂ ਨੂੰ ਅਸੀਂ ਸਾਫ਼ ਵੀ ਕਰਨਾ ਹੈ। ਜਿਹੜੇ ਇਹ ਲੜ ਹੋਣਗੇ ਥੋੜ੍ਹੇ ਗੋਲਾਈ ਦੇ ਵਿੱਚ ਰੱਖਣ ਦੀ ਕੋਸ਼ਿਸ਼ ਕਰਨੀ ਆ। ਇਹਨਾਂ ਨੂੰ ਪਹਿਲਾਂ ਹੀ ਸਾਫ਼ ਕਰ ਲਿਓ, ਜਿੱਦਾਂ ਮੈਂ ਸਿਲਾਈ ਨਾਲ ਕਰ ਰਿਹਾ ਨਾ। ਨਾਲੇ ਲੜ ਤੁਹਾਨੂੰ ਸਾਰੇ ਖਿੱਚ ਕੇ ਲਾਣੇ ਪੈਣੇ ਆ। ਇਹ ਢਿੱਲੇ ਲੜ ਲਾਉਂਗੇ ਉਨੇ ਹੀ ਜ਼ਿਆਦਾ ਢਿੱਲੇ ਦਿਖਣਗੇ ਉਹ, ਕਿਉਂਕਿ ਉਹਨਾਂ ਦੇ ਵਿੱਚ ਵੱਟ ਪੈ ਜਾਣੇ ਨੇ। ਫਿਰ ਇੱਕ ਇੱਕ ਕਰਕੇ ਦੋਨਾਂ ਪੇਚਾਂ ਨੂੰ ਪਿੱਛੇ ਤੱਕ ਸਾਫ਼ ਕਰਨਾ ਆ। ਕੰਨ ਤੁਸੀਂ ਅੱਧੇ ਤੋਂ ਥੋੜ੍ਹੇ ਜਿਹੇ ਜ਼ਿਆਦਾ ਢੱਕਣ ਦੀ ਕੋਸ਼ਿਸ਼ ਕਰਨੀ ਆ। ਹੋ ਸਕਦਾ ਇਹ ਦਸਤਾਰ ਸਜਾ ਕੇ ਤੁਹਾਡਾ ਸਿਰ ਦਰਦ ਹੋਵੇ ਜਾਂ ਤੁਹਾਡੇ ਕੰਨ ਵੀ ਜਿਹੜੇ ਨੇ ਉਹ ਦਰਦ ਹੋਣ, ਕਿਉਂਕਿ ਇਹਦੇ ਵਿੱਚ ਪਤਾ ਕੀ ਪ੍ਰੋਬਲਮ ਆਵੇਗੀ ਤੁਹਾਨੂੰ, ਤੁਹਾਡੇ ਕੰਨ ਆ ਜਿਹੜੇ ਉਹ ਕਾਫੀ ਦੱਬੇ ਜਾਣੇ ਆ, ਕਿਉਂਕਿ ਤੁਹਾਨੂੰ ਇਹ ਲੜ ਖਿੱਚ ਕੇ ਲਾਣੇ ਪੈਣੇ ਆ। ਉਹ ਕਾਰਨ ਹੋਣਾ ਮੇਨ ਕਿ ਤੁਹਾਡੇ ਕੰਨ ਜਿਹੜੇ ਆ ਉਹ ਦਰਦ ਕਰਨਗੇ। ਇਸ ਲਈ ਥੋੜ੍ਹਾ ਧਿਆਨ ਨਾਲ ਸਜਾਇਓ ਇਸ ਦਸਤਾਰ ਨੂੰ। ਮੈਂ ਵੀ ਇਹ ਦਸਤਾਰ ਪਹਿਲੀ ਵਾਰ ਸਜਾ ਰਿਹਾ ਸੀਗਾ, ਥੋੜ੍ਹੀ ਜਿਹੀ ਪ੍ਰੋਬਲਮ ਮੈਨੂੰ ਵੀ ਦਿੱਤੀ ਹੈ ਇਸ ਦਸਤਾਰ ਨੇ, ਬਟ ਟਾਈਮ ਦੇ ਹਿਸਾਬ ਨਾਲ ਜਿਹੜੇ ਡੇਲੀ ਰੂਟੀਨ ਦੇ ਵਿੱਚ ਇਹ ਦਸਤਾਰ ਸਜਾਉਂਦੇ ਨੇ ਨਾ, ਉਹਨਾਂ ਨੂੰ ਆਦਤ ਪੈ ਜਾਣੀ ਹੈ ਇਸ ਦਸਤਾਰ ਦੀ। ਤੇ ਜਾਂ ਹੋ ਸਕੇ ਤਾਂ ਕੰਨ ਪੂਰੇ ਢੱਕਣ ਦੀ ਕੋਸ਼ਿਸ਼ ਕਰੋ। ਕੰਨ ਪੂਰੇ ਢੱਕਣ ਦਾ ਇੱਕ ਫਾਇਦਾ ਹੋਊਗਾ ਤੁਹਾਨੂੰ ਕਿ ਉਹਦੇ ਵਿੱਚ ਨਾ ਤੁਹਾਡੀ ਦਸਤਾਰ ਆ ਜਿਹੜੀ ਕੰਨ ਨਾ ਤਾਂ ਛਿੱਲੇਗੀ ਤੇ ਨਾ ਹੀ ਤੁਹਾਡੇ ਕੰਨ ਜ਼ਿਆਦਾ ਦਰਦ ਕਰਨਗੇ। ਪਰ ਜੇ ਜ਼ਿਆਦਾ ਜਿੰਨੇ ਜ਼ਿਆਦਾ ਨੀਵੇਂ ਲੈ ਕੇ ਜਾਵਾਂਗੇ ਪੇਚਾਂ ਨੂੰ, ਉਨਾ ਹੀ ਜ਼ਿਆਦਾ ਉਹਨਾਂ ਨੂੰ ਗੋਲ ਰੱਖਣਾ ਔਖਾ ਹੋ ਜਾਵੇਗਾ ਇਸ ਕੱਪੜੇ ਦੇ ਵਿੱਚ। ਹਲਕੇ ਕੱਪੜੇ ਨੂੰ ਖਿੱਚਣਾ ਥੋੜ੍ਹਾ ਆਸਾਨ ਹੁੰਦਾ ਆ, ਤੁਸੀਂ ਭਾਵੇਂ ਐਫ ਚੁਹੱਤਰ ਕੱਪੜਾ ਲਓ, ਉਹਨੂੰ ਖਿੱਚਣਾ ਥੋੜ੍ਹਾ ਆਸਾਨ ਹੋ ਜਾਵੇਗਾ। ਉਹਦੇ ਵਿੱਚ ਵੀ ਮੈਂ ਤੁਹਾਨੂੰ ਕੋਸ਼ਿਸ਼ ਕਰਾਂਗਾ ਕਿ, ਬਟ ਹੱਲੇ ਨਹੀਂ, ਥੋੜ੍ਹਾ ਟਾਈਮ ਰੁਕ ਕੇ ਤੁਹਾਨੂੰ ਵੀਡੀਓ ਦੇਵਾਂਗਾ ਉਹਦੀ ਵੀ ਮੈਂ ਐਫ ਚੁਹੱਤਰ ਕੱਪੜੇ ਦੇ ਵਿੱਚ ਇਸ ਦਸਤਾਰ ਨੂੰ ਸਜਾਉਣ ਦੀ। ਤੇ ਇਹਦੇ ਵੀ ਦੇਖੋ ਅਸੀਂ ਦੋ ਪੇਚ ਬਣਾਏ ਆ ਅਗਲੇ ਪੱਲੇ ਦੇ, ਉਹਨਾਂ ਨੂੰ ਵੀ ਚੰਗੀ ਤਰ੍ਹਾਂ ਸਾਫ਼ ਕੀਤਾ ਸਿਲਾਈ ਨਾਲ, ਕਿਉਂਕਿ ਜਿੱਦਾਂ ਮੈਂ ਤੁਹਾਨੂੰ ਦੱਸ ਰਿਹਾ ਆ ਕਿ ਜਿਹੜੇ ਤੁਹਾਡੇ ਦੋ ਚਾਰ ਲੜ ਹੋਣੇ ਨੇ ਪਹਿਲੇ ਪਹਿਲੇ ਜਿਹੜੇ ਆ, ਉਹਨਾਂ ਦੇ ਵਿੱਚ ਵੱਟ ਪੈਣੇ ਹੀ ਪੈਣੇ ਆ, ਉਹਨਾਂ ਨੂੰ ਤੁਹਾਨੂੰ ਨਾਲ ਦੀ ਨਾਲ ਸਾਫ਼ ਕਰਨਾ ਪਵੇਗਾ ਤੇ ਨਾਲ ਹੀ ਉਹਨਾਂ ਨੂੰ ਜ਼ਿਆਦਾ ਖਿੱਚ ਕੇ ਰੱਖਣਾ ਪੈਣਾ ਹੈ। ਜਿਵੇਂ ਜਿਵੇਂ ਤੁਸੀਂ ਇਸ ਦਸਤਾਰ ਦੇ ਲੜ ਲਾਈ ਜਾਓਗੇ, ਉਵੇਂ ਉਵੇਂ ਹੀ ਤੁਹਾਨੂੰ ਘੱਟ ਸਾਫ਼ ਕਰਨ ਦੀ ਲੋੜ ਪੈਣੀ ਹੈ ਪੇਚਾਂ ਨੂੰ, ਕਿਉਂਕਿ ਇਹਦੇ ਵਿੱਚ ਨਾ ਉੱਪਰ ਉੱਪਰ ਜਿੱਦਾਂ ਤੁਸੀਂ ਪੇਚ ਲਗਾਓਗੇ ਤਾਂ ਤੁਸੀਂ ਥੋੜ੍ਹੇ ਢਿੱਲੇ ਢਿੱਲੇ ਪੇਚ ਲਗਾ ਸਕਦੇ ਹੋ, ਕਿਉਂਕਿ ਫਿਰ ਗੁਲਾਈ ਬਣਦੀ ਜਾਣੀ ਹੈ ਪੇਚਾਂ ਦੇ ਵਿੱਚ ਉੱਪਰ ਦੀ ਉੱਪਰ। ਪਹਿਲੇ ਪਹਿਲੇ ਲੜ ਹੁੰਦੇ ਨਾ ਜਿਹੜੇ ਮੱਥੇ ਦੇ ਕੋਲੋਂ ਘੁੰਮਣੇ ਆ, ਉਹ ਤੁਹਾਨੂੰ ਥੋੜ੍ਹੀ ਜਿਹੀ ਪਰੇਸ਼ਾਨੀ ਦੇ ਸਕਦੇ ਆ, ਕਿਉਂਕਿ ਰੱਖਣ ਵੇਲੇ ਉਹਨਾਂ ਦੇ ਵਿੱਚ ਨਾ ਵੱਟ ਪੈਣਗੇ ਤੇ ਉਹ ਤੁਹਾਨੂੰ ਸਾਫ਼ ਕਰਨੇ ਪੈਣੇ ਆ, ਤੇ ਪੇਚਾਂ ਨੂੰ ਸਾਫ਼ ਕਰਨ ਲਈ ਤੁਹਾਨੂੰ ਲੜ ਜ਼ਿਆਦਾ ਖਿੱਚ ਕੇ ਰੱਖਣੇ ਪੈਣੇ ਆ। ਪਿੱਛੇ ਤੱਕ ਦੇਖੋ ਅਸੀਂ ਸਾਰੇ ਲੜ ਬਰਾਬਰ ਰੱਖਣ ਦੀ ਕੋਸ਼ਿਸ਼ ਕਰ ਰਹੇ ਹਾਂ। ਬਾਕੀ ਜਿਹੜੀਆਂ ਛੋਟੀਆਂ-ਮੋਟੀਆਂ ਕਮੀਆਂ ਪੇਸ਼ੀਆਂ ਰਹਿਣਗੀਆਂ ਉਹ ਤੁਸੀਂ ਦੇਖੋ ਅਸੀਂ ਦੂਜੇ ਸ਼ੀਸ਼ੇ ਨਾਲ ਸਾਫ਼ ਕਰ ਦੇਵਾਂਗੇ। ਜਿਵੇਂ ਜਿਵੇਂ ਅਸੀਂ ਕਿਸੇ ਵੀ ਲੜ ਨੂੰ ਲਗਾਵਾਂਗੇ ਉਵੇਂ ਉਵੇਂ ਹੀ ਸਾਨੂੰ ਆਪ ਨੂੰ ਨਾਲ ਘੁੰਮਣਾ ਪਵੇਗਾ। ਜੇ ਤੁਸੀਂ ਆਪ ਨਹੀਂ ਘੁੰਮੋਗੇ ਨਾ ਨਾਲ, ਤਾਂ ਤੁਹਾਡੀ ਦਸਤਾਰ ਦੇ ਵਿੱਚ ਵੱਟ ਪੈਣੀ ਸ਼ੁਰੂ ਹੋ ਜਾਣੇ, ਤੁਹਾਨੂੰ ਦਸਤਾਰ ਦਾ ਕੱਪੜਾ ਘੁਮਾਉਣਾ ਪੈਣਾ ਆ। ਜਦੋਂ ਇਹੋ ਜਿਹੀ ਦਸਤਾਰ ਸਜਾਓ ਨਾ ਤੁਸੀਂ ਸਿੰਗਲ ਦਸਤਾਰ, ਤਾਂ ਕੋਸ਼ਿਸ਼ ਕਰੋ ਖੁਦ ਨਾਲ ਘੁੰਮੋ ਦਸਤਾਰ ਦੇ, ਇਹਦੇ ਨਾਲ ਦਸਤਾਰ ਦੇ ਵਿੱਚ ਵੱਟ ਨਹੀਂ ਪੈਂਦੇ ਹੈਗੇ। ਦੇਖੋ ਮੈਂ ਹਮੇਸ਼ਾ ਗੋਲ ਲੈ ਕੇ ਜਾ ਰਿਹਾ ਪੇਚਾਂ ਨੂੰ, ਜਿੱਦਾਂ ਮੋਹਰੋਂ ਜੀ ਆ ਰਿਹਾ ਉੱਦਾਂ ਹੀ ਉਹਨਾਂ ਨੂੰ ਥੋੜ੍ਹੇ ਜਿਹੇ ਪਿੱਛੋਂ ਜੀ ਵੀ ਉੱਪਰ ਲੈ ਕੇ ਜਾ ਰਿਹਾ ਆ। ਇਹਦੇ ਨਾਲ ਤੁਹਾਡੇ ਲੜ ਨੇ ਜਿਹੜੇ ਬਰਾਬਰ ਮਿਲਣਗੇ, ਉੱਪਰਲਾ ਤੇ ਨਿਚਲਾ ਲੜ ਜਿਹੜਾ ਹੋਣਗੇ ਟੋਟਲ ਬਰਾਬਰ ਰਹਿਣਗੇ।
ਕੋਸ਼ਿਸ਼ ਕਰਿਓ ਹਮੇਸ਼ਾ ਪੇਚ ਨੂੰ ਖਿੱਚ ਕੇ ਲਾਉਣ ਦੀ ਤੇ ਸਿਲਾਈ ਨਾਲ ਇਹਨਾਂ ਪੇਚਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰਾਂਗੇ। ਜੇ ਕੋਈ ਲੜ ਤੁਹਾਨੂੰ ਮੋਟਾ ਪਤਲਾ ਲੱਗਦਾ ਆ ਤਾਂ ਉਹਨੂੰ ਮੋਟਾ ਵੀ ਕਰ ਸਕਦੇ ਆ, ਕਿਉਂਕਿ ਕਈ ਵਾਰ ਹੋਊਗਾ ਨਾ ਤੁਹਾਡੀ ਪੂਣੀ ਆ ਜਿਹੜੀ ਪੂਣੀ ਤੁਸੀਂ ਕੀਤੀ ਸਹੀ ਤਰੀਕੇ ਨਾਲ ਹੋਊਗੀ, ਪਰ ਲੜ ਨੂੰ ਰੱਖਣ ਵੇਲੇ ਕੋਈ ਵੀ ਲੜ ਮੋਟਾ ਪਤਲਾ ਤੁਹਾਨੂੰ ਲੱਗ ਸਕਦਾ ਹੈ, ਇਸ ਲਈ ਉਹਨੂੰ ਨਾਲ ਦੀ ਨਾਲ ਬਰਾਬਰ ਕਰਾਂਗੇ। ਪੇਚਾਂ ਦਾ ਜਿਹੜਾ ਗੈਪ ਆ ਉਹਨਾਂ ਨੂੰ ਵੀ ਸਹੀ ਕਰਾਂਗੇ, ਪਿੱਛੇ ਤੱਕ ਸਾਫ਼ ਕਰਨ ਦੀ ਕੋਸ਼ਿਸ਼ ਕਰਾਂਗੇ, ਜਿਹੜੇ ਪਹਿਲੇ ਲੜ ਲਾਏ ਆ ਉਹਨਾਂ ਨੂੰ ਵੀ ਤੇ ਜਿਹੜਾ ਪੇਚ ਤੁਸੀਂ ਲਾ ਰਹੇ ਹੋ ਉਹਨਾਂ ਨੂੰ ਵੀ ਨਾਲ ਦੀ ਨਾਲ। ਦੇਖੋ ਕਿੰਨਾ ਘੱਟ ਗੈਪ ਰੱਖਿਆ ਨਾ ਪੇਚਾਂ ਦਾ ਮੈਂ, ਕਿਉਂਕਿ ਮੈਨੂੰ ਪਤਾ ਆ ਇਹ ਜਿਹੜੀ ਦਸਤਾਰ ਹੋਗੀ ਨਾ, ਆਪਾਂ ਇੱਕ ਤੇ ਦੋ ਦੋ ਪੇਚਾਂ ਵਾਲੀ ਦਸਤਾਰ ਸਜਾ ਰਹੇ ਆ ਤੇ ਇਹਦੇ ਵਿੱਚ ਪਹਿਲਾਂ ਪਹਿਲਾਂ ਪੇਚਾਂ ਦਾ ਗੈਪ ਘੱਟ ਰੱਖਣ ਦੀ ਹੀ ਕੋਸ਼ਿਸ਼ ਕਰਨੀ ਹੈ ਤੇ ਲੰਬਾਈ ਵੀ ਇਹਦੀ ਅੱਠ ਮੀਟਰ ਆ। ਤੇ ਜੇ ਤੁਸੀਂ ਗੈਪ ਜ਼ਿਆਦਾ ਰੱਖਤਾ ਪੇਚਾਂ ਦਾ ਤਾਂ ਹੋ ਸਕਦਾ ਹੈ ਕਿ ਤੁਹਾਡੇ ਲੜ ਨਾ ਜ਼ਿਆਦਾ ਉੱਪਰ ਨੂੰ ਚੱਲ ਜਾਣ। ਹੁਣ ਦੇਖੋ ਉੱਪਰਲੇ ਹਿੱਸੇ ਤੋਂ, ਸਿਰ ਵਾਲੇ ਹਿੱਸੇ ਤੋਂ ਅਸੀਂ ਢਿੱਲਾ ਮੱਠਾ ਕੱਪੜਾ ਖਿੱਚ ਕੇ ਪੇਚਾਂ ਦੇ ਅੰਦਰ ਕਰ ਰਹੇ ਹਾਂ ਨਾ, ਇਸੇ ਤਰੀਕੇ ਨਾਲ ਤੁਸੀਂ ਵੀ ਕਰਨਾ ਨਾਲ ਦੀ ਨਾਲ, ਕਿਉਂਕਿ ਉੱਪਰੋਂ ਵੀ ਸਾਡੀ ਦਸਤਾਰ ਆ ਜਿਹੜੀ ਥੋੜ੍ਹੀ ਜਿਹੀ ਕਲੀਅਰ ਹੋਣੀ ਚਾਹੀਦੀ ਹੈ। ਜਿੰਨਾ ਜ਼ਿਆਦਾ ਤੁਸੀਂ ਪੇਚਾਂ ਨੂੰ ਟਾਈਟ ਰੱਖੋਗੇ ਉਨੀ ਹੀ ਦਸਤਾਰ ਦੇ ਜਿਹੜੇ ਲੜ ਨੇ ਉਹ ਜ਼ਿਆਦਾ ਸਾਫ਼ ਲੱਗਣਗੇ। ਸਿੱਧੀ ਦਸਤਾਰ ਨੂੰ ਸਜਾਉਣ ਵੇਲੇ ਤੁਸੀਂ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਹੈ, ਭਾਵੇਂ ਤੁਸੀਂ ਗੁਰਮੁਖੀ ਦਸਤਾਰ ਸਜਾਓ, ਭਾਵੇਂ ਤੁਸੀਂ ਗੋਲ ਟਕਸਾਲੀ ਪਰਨਾ ਸਜਾਓ, ਇਸ ਢੰਗ ਨਾਲ ਤੁਸੀਂ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਹੈ। ਸਿੱਧੀ ਦਸਤਾਰ ਦੇ ਵਿੱਚ ਪੇਚਾਂ ਨੂੰ ਹਮੇਸ਼ਾ ਖਿੱਚ ਕੇ ਲਾਉਣਾ ਪਵੇਗਾ ਤੁਹਾਨੂੰ, ਨਹੀਂ ਤਾਂ ਨੀਚੇ ਵਾਲਾ ਲੜ ਹੋਊਗਾ ਜਿਹੜਾ ਉਹ ਹਮੇਸ਼ਾ ਢਿੱਲਾ ਹੋਊਗਾ, ਕਿਉਂਕਿ ਉੱਪਰਲਾ ਲੜ ਜਿਹੜਾ ਹੁੰਦਾ ਉਹਦਾ ਦਾਇਰਾ ਵੱਧ ਜਾਂਦਾ ਹੁੰਦਾ ਨੀਚਲੇ ਲੜ ਦੇ ਅਕੋਰਡਿੰਗ। ਕਿਉਂਕਿ ਜਿੱਦਾਂ ਤੁਸੀਂ ਇੱਕ ਗੱਲ ਨੂੰ ਇਮੈਜਿਨ ਕਰ ਲਓ, ਇੱਕ ਲੜ ਲਾ ਰਹੇ ਹੋ, ਉਹ ਤੋਂ ਅਗਲਾ ਲੜ ਲਾ ਰਹੇ ਹੋ, ਉਹਦਾ ਦਾਇਰਾ ਥੋੜ੍ਹਾ ਜ਼ਿਆਦਾ ਹੋਊਗਾ ਪਹਿਲੇ ਲਾਏ ਲੜ ਨਾਲੋਂ, ਕਿਉਂਕਿ ਇਹਦੇ ਵਿੱਚ ਇੱਕ ਦੇ ਦੋ ਲੜ ਬਣਾ ਰਹੇ ਅਸੀਂ। ਨਿਚਲੇ ਪੇਚ ਨੇ ਘੱਟ ਸਪੇਸ ਲੈਣੀ ਆ ਉੱਪਰਲੇ ਪੇਚ ਨਾਲੋਂ, ਇਸ ਲਈ ਲੜ ਨੂੰ ਜਦੋਂ ਖਿੱਚ ਕੇ ਲਾਉਂਗੇ ਨੀਚੇ ਵਾਲਾ ਲੜ ਜਿਹੜਾ ਆ ਉਹ ਥੋੜ੍ਹਾ ਜਿਹਾ ਖਿੱਚ ਕੇ ਲੱਗੂਗਾ, ਉੱਪਰਲਾ ਲੜ ਥੋੜ੍ਹਾ ਜਿਹਾ ਢਿੱਲਾ ਲੱਗੂਗਾ, ਪਰ ਦੋਨੋਂ ਲੜ ਦੇਖਣ ਨੂੰ ਬਰਾਬਰ ਲੱਗਣਗੇ। ਇਹਦਾ ਇਹ ਫਾਇਦਾ ਹੋਊਗਾ। ਸਿਲਾਈ ਨਾਲ ਇੱਕ ਇੱਕ ਕਰਕੇ ਸਾਰੇ ਪੇਚਾਂ ਨੂੰ ਤੁਸੀਂ ਟਾਈਟ ਕਰਨਾ ਆ। ਦੇਖਣ ਦੇ ਵਿੱਚ ਤੁਹਾਡੀ ਦਸਤਾਰ ਦੇ ਵਿੱਚ ਕੋਈ ਵੀ ਕਮੀ ਪੇਸ਼ੀ ਨਹੀਂ ਹੋਣੀ ਚਾਹੀਦੀ, ਦਸਤਾਰ ਆਪਣੀ ਜਗ੍ਹਾ ਤੇ ਟਿਕੀ ਹੋਈ ਹੋਣੀ ਚਾਹੀਦੀ ਆ, ਢਿੱਲੀ ਨਹੀਂ ਹੋਣੀ ਚਾਹੀਦੀ ਦਸਤਾਰ ਤੁਹਾਡੀ। ਤਾਂ ਜੋ ਜੇਕਰ ਤੁਸੀਂ ਕੋਈ ਇਹੋ ਜਿਹਾ ਕੰਮ ਕਰ ਰਹੇ ਹੋ ਜਾਂ ਤੁਸੀਂ ਗੱਤਕਾ ਖੇਡਦੇ ਹੋ ਜਾਂ ਕੋਈ ਵੀ ਫਿਜ਼ੀਕਲ ਐਕਟੀਵਿਟੀ ਕਰ ਰਹੇ ਹੋ, ਉਹਦੇ ਵਿੱਚ ਦਸਤਾਰ ਤੁਹਾਡੀ ਆਪਣੀ ਜਗ੍ਹਾ ਤੇ ਟਿਕੀ ਰਹਿਣੀ ਚਾਹੀਦੀ ਆ। ਇਸ ਗੱਲ ਦਾ ਤੁਹਾਨੂੰ ਖੁਦ ਨੂੰ ਪਤਾ ਹੋਣਾ ਚਾਹੀਦਾ ਮੇਰੇ ਵੀਰੋ। ਤੇ ਹੁਣ ਪਿੱਛੇ ਤੱਕ ਸਾਰੇ ਪੇਚਾਂ ਨੂੰ ਅਸੀਂ ਨਾਲ ਦੀ ਨਾਲ ਸਾਫ਼ ਕਰਾਂਗੇ। ਕੋਈ ਵੀ ਲੜ ਲਗਾ ਰਹੇ ਹਾਂ, ਦੇਖੋ ਮੈਂ ਸੱਜੇ ਹੱਥ ਨਾਲ ਕਿੰਨਾ ਖਿੱਚ ਕੇ ਲਗਾ ਰਿਹਾ ਪੇਚ ਨੂੰ, ਇਹ ਤੁਹਾਨੂੰ ਦੇਖਣ ਤੇ ਵੀ ਪਤਾ ਲੱਗਦਾ ਹੋਣਾ ਹੈ। ਕੋਈ ਵੀ ਪੇਚ ਰੱਖ ਰਹੇ ਹਾਂ ਉਹਦੇ ਵਿੱਚ ਜ਼ਿਆਦਾ ਵੱਟ ਨਹੀਂ ਪੈ ਰਹੇ। ਜੇਕਰ ਅਸੀਂ ਪੇਚ ਨੂੰ ਢਿੱਲਾ ਲਾਵਾਂਗੇ ਉਹਦੇ ਵਿੱਚ ਜ਼ਿਆਦਾ ਵੱਟ ਪੈਣੇ ਸ਼ੁਰੂ ਹੋ ਜਾਣੇ ਨੇ ਤੁਹਾਡੇ। ਜੇ ਥੋੜ੍ਹੇ ਮੋਟੇ ਵੱਟ ਪੈਂਦੇ ਨੇ ਉਹ ਸਿਰਵਟਾਂ ਜਿਹੀਆਂ ਪੈਣੀਆਂ ਨੇ, ਉਹ ਵੱਟ ਨਹੀਂ ਹੋਣੇ ਹੈਗੇ, ਉਹਨਾਂ ਨੂੰ ਅਸੀਂ ਸਿਲਾਈ ਫੇਰ ਕੇ ਇਸ ਢੰਗ ਨਾਲ ਸਾਫ਼ ਕਰ ਸਕਦੇ ਹਾਂ। ਜੇ ਕੋਈ ਲੜ ਤੁਹਾਨੂੰ ਉੱਪਰਲਾ ਜਾਂ ਨਿਚਲਾ ਲੜ ਪਤਲਾ ਲੱਗਦਾ ਹੈ ਤਾਂ ਸਿਲਾਈ ਫੇਰ ਕੇ ਉਹਨੂੰ ਮੋਟਾ ਵੀ ਕਰਾਂਗੇ। ਸਾਰੇ ਲੜ ਤੁਹਾਡੇ ਬਰਾਬਰ ਦਿਖਣੇ ਚਾਹੀਦੇ ਨੇ, ਕੋਈ ਵੀ ਕਮੀ ਪੇਸ਼ੀ ਹੋਵੇ ਤਾਂ ਇਸ ਚੀਜ਼ ਨੂੰ ਤੁਸੀਂ ਧਿਆਨ ਦੇ ਵਿੱਚ ਰੱਖਣਾ ਹੈ। ਦੇਖੋ ਮੈਂ ਖੱਬੇ ਹੱਥ ਨਾਲ ਕਿੰਨਾ ਖਿੱਚ ਕੇ ਰੱਖਿਆ ਲੜ ਨੂੰ, ਜਿਹੜਾ ਸਿਲਾਈ ਵੀ ਵਿੱਚ ਜਾਣ ਲੱਗੇ ਨਾ ਥੋੜ੍ਹੀ ਜਿਹੀ ਦਿੱਕਤ ਹੁੰਦੀ ਹੈ। ਜਦੋਂ ਲੜ ਨੂੰ ਆਪਾਂ ਖਿੱਚ ਕੇ ਰੱਖਦੇ ਹਾਂ ਨਾ, ਸਿਲਾਈ ਅੰਦਰ ਵੀ ਨਹੀਂ ਜਾਂਦੀ ਹੈਗੀ ਸਹੀ ਤਰੀਕੇ ਨਾਲ। ਇਹ ਤੋਂ ਪਤਾ ਲੱਗਦਾ ਹੈ ਕਿ ਪੇਚ ਆਪਾਂ ਟਾਈਟ ਰੱਖ ਰਹੇ ਹਾਂ ਸਾਰੇ, ਤੇ ਇਹੀ ਕਾਰਨ ਆ ਕਿ ਸਾਡੀ ਦਸਤਾਰ ਆਪਣੀ ਜਗ੍ਹਾ ਤੇ ਟਿਕੀ ਵੀ ਰਹੇਗੀ। ਹੁਣ ਦੇਖੋ ਸਿਲਾਈ ਪਾਉਣ ਲਈ ਮੈਨੂੰ ਹਮੇਸ਼ਾ ਲੜ ਨੂੰ ਥੋੜ੍ਹਾ ਖੋਲ੍ਹਣਾ ਪੈਂਦਾ। ਜਦੋਂ ਮੈਂ ਇੱਦਾਂ ਹੀ ਸਿਲਾਈ ਨੂੰ ਅੰਦਰ ਕਰਨ ਦੀ ਕੋਸ਼ਿਸ਼ ਕਰਦਾ ਤਾਂ ਸਿਲਾਈ ਅੰਦਰ ਨਹੀਂ ਜਾਂਦੀ, ਕਿਉਂਕਿ ਪੇਚ ਹੀ ਬਹੁਤ ਟਾਈਟ ਲਾ ਰਿਹਾ ਮੈਂ।
ਦਸਤਾਰ ਤੁਹਾਨੂੰ ਇਹ ਟਾਈਟ ਹੀ ਬੰਨ੍ਹਣੀ ਪਵੇਗੀ, ਕਿਉਂਕਿ ਇਹਦੇ ਪੇਚ ਹੀ ਇਸ ਢੰਗ ਨਾਲ ਬਣਦੇ ਨੇ ਸਹੀ ਤੇ ਸਾਫ਼ ਸੁਥਰੇ ਪਿੱਛੇ ਤੱਕ, ਕਿਉਂਕਿ ਜੇ ਤੁਸੀਂ ਪੇਚ ਢਿੱਲੇ ਲਾਉਂਗੇ ਤੇ ਤੁਹਾਡੀ ਦਸਤਾਰ ਵੀ ਢਿੱਲੀ ਸਜਾ ਹੋਊਗੀ। ਇਸ ਲਈ ਤੁਸੀਂ ਇਹਨਾਂ ਗੱਲਾਂ ਨੂੰ ਧਿਆਨ ਦੇ ਵਿੱਚ ਰੱਖਣਾ ਹੈ। ਕੋਈ ਵੀ ਦਿੱਕਤ ਪਰੇਸ਼ਾਨੀ ਆਉਂਦੀ ਆ, ਡਰਨਾ ਨਹੀਂ ਹੈਗਾ, ਬਸ ਉਸ ਚੀਜ਼ ਦੀ ਪ੍ਰੈਕਟਿਸ ਕਰਨੀ ਆ। ਜਿੱਥੇ ਵੀ ਕੋਈ ਵੀ ਚੀਜ਼ ਸਮਝ ਨਹੀਂ ਆਉਂਦੀ, ਉੱਥੇ ਤੁਸੀਂ ਮੇਰੀ ਵੀਡੀਓ ਲਾਉਣੀ ਆ। ਵੀਡੀਓ ਲਾ ਕੇ ਉਸ ਚੀਜ਼ ਨੂੰ ਧਿਆਨ ਨਾਲ ਦੇਖੋ ਤੇ ਧਿਆਨ ਨਾਲ ਸੁਣੋ। ਕਈ ਵਾਰ ਚੀਜ਼ਾਂ ਦੇਖਣ ਨਾਲ ਵੀ ਸਮਝ ਨਹੀਂ ਆਉਂਦੀਆਂ, ਕਈ ਵਾਰ ਚੀਜ਼ਾਂ ਸੁਣਨ ਨਾਲ ਸਮਝ ਆ ਜਾਂਦੀਆਂ ਹੁੰਦੀਆਂ। ਇਸ ਲਈ ਮੈਂ ਹਮੇਸ਼ਾ ਕਹਿੰਦਾ ਹੁੰਦਾ, ਮੇਰੀ ਵੀਡੀਓ ਦੇਖਦੇ ਆ ਤਾਂ ਪੂਰੀ ਦੇਖਿਆ ਕਰੋ। ਕਈ ਚੀਜ਼ਾਂ ਮੈਂ ਤੁਹਾਨੂੰ ਬੋਲ ਕੇ ਦੱਸਣੀਆਂ ਹੁੰਦੀਆਂ, ਕਈ ਚੀਜ਼ਾਂ ਮੈਂ ਤੁਹਾਨੂੰ ਦਿਖਾ ਕੇ ਨਾਲ ਨਾਲ ਬੋਲ ਕੇ ਦੱਸਣੀਆਂ ਹੁੰਦੀਆਂ ਨੇ। ਕਈ ਚੀਜ਼ਾਂ ਅਸੀਂ ਤੁਹਾਡੇ ਨਾਲ ਇਹੋ ਜਿਹੀਆਂ ਸ਼ੇਅਰ ਕਰਦੇ ਹਾਂ ਜਿਨ੍ਹਾਂ ਨੂੰ ਅਸੀਂ ਕਰਕੇ ਨਹੀਂ ਦਿਖਾ ਸਕਦੇ, ਬੋਲ ਕੇ ਹੀ ਦਿਖਾ ਸਕਦੇ ਹਾਂ। ਜਿਵੇਂ ਮੈਂ ਹੁਣ ਤੁਹਾਨੂੰ ਐਗਜ਼ਾਮਪਲ ਦਿੰਦਾ ਇੱਕ, ਮੈਂ ਤੁਹਾਨੂੰ ਕਹਾਂ ਪ੍ਰੈਕਟਿਸ ਕਰੋ, ਮੇਰੀ ਵੀਡੀਓ ਦੇਖੋ ਤੇ ਪ੍ਰੈਕਟਿਸ ਕਰੋ, ਇਹ ਚੀਜ਼ ਤੁਹਾਨੂੰ ਬੋਲ ਕੇ ਹੀ ਸਮਝ ਆ ਸਕਦੀ ਆ, ਬਟ ਮੈਂ ਤੁਹਾਨੂੰ ਇਹ ਕਰਕੇ ਨਹੀਂ ਨਾ ਦਿਖਾ ਸਕਦਾ ਇਹ ਕਿ ਮੈਂ ਹੁਣ ਤੁਹਾਨੂੰ ਬੋਲਾਂ ਵੀ ਤੇ ਨਾਲ ਨਾਲ ਮੈਂ ਤੁਹਾਨੂੰ ਪ੍ਰੈਕਟਿਸ ਵੀ ਕਰਕੇ ਦਿਖਾਵਾਂ, ਉਸ ਤੋਂ ਬਾਅਦ ਚੋਂ ਮੈਂ ਤੁਹਾਨੂੰ ਸਹੀ ਵੀ ਕਰਕੇ ਦਿਖਾਵਾਂ। ਇਹ ਚੀਜ਼ ਤਾਂ ਤੁਹਾਡੇ ਤੇ ਹੀ ਹੋਣੀ, ਮੈਂ ਤਾਂ ਬੰਨ੍ਹਦਾ ਹੀ ਸਹੀ ਆ, ਠੀਕ ਹੈ ਜੀ। ਮੈਂ ਪ੍ਰੇਜ਼ ਨਹੀਂ ਕਰ ਰਿਹਾ ਆਪਣੀ, ਮੈਂ ਤੁਹਾਨੂੰ ਦੱਸਦਾ ਪਿਆ ਤੇ ਮੈਂ ਤਾਂ ਤੁਹਾਨੂੰ ਸਹੀ ਬੰਨ੍ਹ ਕੇ ਦਿਖਾਊਂਗਾ। ਮੈਂ ਤੁਹਾਨੂੰ ਪਹਿਲਾਂ ਗਲਤ ਬੰਨ੍ਹ ਕੇ ਦਿਖਾਵਾਂ, ਉਸ ਤੋਂ ਬਾਅਦ 'ਚੋਂ ਫਿਰ ਸਹੀ ਕਰਕੇ ਦਿਖਾਵਾਂ, ਇਹ ਨਾਲ ਚੰਗਾ ਕਮੀਆਂ ਤੁਹਾਨੂੰ ਕੁਝ ਹੋਰ ਆਣੀਆਂ, ਮੈਨੂੰ ਪ੍ਰੋਬਲਮਾਂ ਕੁਝ ਹੋਰ ਆਣੀਆਂ। ਦਸਤਾਰ ਦੇ ਬੰਨ੍ਹਣ ਦੇ ਤਰੀਕੇ 'ਤੇ ਡਿਪੈਂਡ ਕਰਦਾ ਹੁੰਦਾ ਤੁਹਾਨੂੰ ਕਿਹੋ ਜਿਹੀਆਂ ਪਰੇਸ਼ਾਨੀ ਆ ਰਹੀਆਂ ਤੇ ਮੈਨੂੰ ਕਿਹੋ ਜਿਹੀਆਂ ਪਰੇਸ਼ਾਨੀਆਂ ਆ ਰਹੀਆਂ ਨੇ। ਇਸੇ ਲਈ ਮੈਂ ਕਹਿੰਦਾ ਹੁੰਦਾ ਆ, ਜਦੋਂ ਤੁਹਾਨੂੰ ਕੋਈ ਦਿੱਕਤ ਆਉਂਦੀ ਆ, ਜੇ ਕੋਈ ਦਸਤਾਰ ਤੁਹਾਡੇ ਕੋਲ ਨਹੀਂ ਸਜਾ ਹੁੰਦੀ ਆ ਜਾਂ ਕੋਈ ਤੁਹਾਡੇ ਕੋਲ ਪੇਚ ਨਹੀਂ ਬਣਦੇ, ਤਾਂ ਤੁਸੀਂ ਕੀ ਕਰਨਾ ਹੈ, ਮੇਰੀ ਵੀਡੀਓ ਦੇਖੋ, ਵੀਡੀਓ 'ਚ ਦੇਖੋ ਕਿ ਮੈਂ ਉਸ ਚੀਜ਼ ਨੂੰ ਸਹੀ ਕਿੱਦਾਂ ਕਰ ਰਿਹਾ, ਫਿਰ ਉਸ ਤੋਂ ਬਾਅਦ 'ਚ ਉਸ ਚੀਜ਼ ਨੂੰ ਤੁਸੀਂ ਖੁਦ 'ਤੇ ਅਪਲਾਈ ਕਰੋ। ਹੁਣ ਦੇਖੋ ਮੇਰੇ ਵੀਰੋ, ਆਪਣੀ ਦਸਤਾਰ ਆ ਜਿਹੜੀ ਤੁਹਾਨੂੰ ਲੱਗਦੀ ਨਾ ਦੋਨਾਂ ਸਾਈਡਾਂ ਤੋਂ ਗੋਲ, ਇਹ ਹੈਗੀ ਆਪਣੀ ਪੇਚਾਂ ਵਾਲੀ ਗੋਲ taksali dastar. ਹੁਣ ਜਿਹੜਾ ਆਪਾਂ ਅਖੀਰਲਾ ਲੜ ਲਾਵਾਂਗੇ, ਤੁਹਾਡੇ ਦੋ ਲੜ ਘੱਟੋ ਘੱਟ ਉੱਪਰੋਂ ਬਰਾਬਰ ਹੋਣੇ ਚਾਹੀਦੇ ਨੇ, ਇਸ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ ਆ। ਆਖਰੀ ਪੱਲੇ ਨੂੰ ਲਾਉਣ ਤੋਂ ਪਹਿਲਾਂ ਨਾ ਤੁਸੀਂ ਦੇਖਣਾ ਹੈ ਕਿ ਕਿਹੜਾ ਪੱਲਾ ਅਖੀਰਲਾ ਸਾਡਾ ਘੁੰਮਣਾ ਆ, ਉਸ ਤੋਂ ਪਹਿਲਾ ਪੱਲਾ ਤੇ ਉਸ ਤੋਂ ਅਖੀਰਲਾ ਪੱਲਾ ਦੋਨੋਂ ਉੱਪਰੋਂ ਜੀ ਬਰਾਬਰ ਹੋਣੇ ਚਾਹੀਦੇ ਆ। ਇਹ ਸਾਡਾ ਸੈਕਿੰਡ ਲਾਸਟ ਪੱਲਾ ਹੈ, ਇਹਦੇ ਤੋਂ ਬਾਅਦ ਚੋਂ ਇੱਕ ਹੋਰ ਪੱਲਾ ਘੁੰਮਣਾ ਹੈ ਸਾਡਾ, ਇਸ ਲਈ ਇਸ ਪੱਲੇ ਨੂੰ ਚੰਗੀ ਤਰ੍ਹਾਂ ਉੱਪਰ ਤੱਕ ਖੋਲਾਂਗੇ, ਖੋਲ੍ਹ ਕੇ ਸਿਲਾਈ ਨਾਲ ਚੰਗੀ ਤਰ੍ਹਾਂ ਪੇਚਾਂ ਨੂੰ ਸਾਫ਼ ਕਰਾਂਗੇ। ਹੁਣ ਦੇਖੋ ਇਹ ਆਪਣਾ ਹੈਗਾ ਸੈਕਿੰਡ ਲਾਸਟ ਪੱਲਾ, ਇਹਦੇ ਬਰਾਬਰ ਰੱਖਣਾ ਹੈ ਹੁਣ ਅਸੀਂ ਆਖਰੀ ਪੱਲਾ। ਉਸ ਤੋਂ ਪਹਿਲਾਂ ਤੁਸੀਂ ਪੇਚਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰਨਾ ਹੈ। ਦੇਖੋ ਉੱਪਰਲਾ ਲੜ ਨਾ ਜ਼ਿਆਦਾਤਰ ਮੋਟਾ ਨਹੀਂ ਆ ਰਿਹਾ ਸਾਡਾ, ਨਿਚਲਾ ਲੜ ਸਹੀ ਆ ਰਿਹਾ, ਉੱਪਰਲਾ ਲੜ ਮੋਟਾ ਨਹੀਂ ਆ ਰਿਹਾ। ਉਹਦਾ ਕਾਰਨ ਇਹ ਹੈ ਕਿ ਉੱਪਰਲਾ ਲੜ ਥੋੜ੍ਹਾ ਜਿਹਾ ਢਿੱਲਾ ਰਹਿੰਦਾ ਆ, ਨਿਚਲਾ ਲੜ ਤਾਂ ਖਿੱਚ ਹੋ ਜਾਂਦਾ ਆ। ਦੇਖਣ ਨੂੰ ਨਹੀਂ ਲੱਗ ਰਿਹਾ ਇਹ, ਨਾ ਹੀ ਆਪਣੀ ਦਸਤਾਰ ਢਿੱਲੀ ਆ। ਮੈਂ ਤੁਹਾਨੂੰ ਇੱਕ ਚੀਜ਼ ਜਿਹੜੀ ਸਮਝਾ ਰਿਹਾ ਉਹ ਸਮਝਣ ਦੀ ਕੋਸ਼ਿਸ਼ ਕਰਿਓ। ਜਦੋਂ ਤੁਸੀਂ ਦਸਤਾਰ ਸਜਾਓਗੇ ਉਦੋਂ ਤੁਹਾਨੂੰ ਉਹ ਚੀਜ਼ ਸਮਝ ਆ ਜਾਵੇਗੀ ਕਿ ਜਦੋਂ ਆਪਾਂ ਪੇਚ ਰੱਖਦੇ ਹਾਂ, ਨਿਚਲਾ ਲੜ ਹਮੇਸ਼ਾ ਜ਼ਿਆਦਾ ਟਾਈਟ ਰਹੂਗਾ ਤੁਹਾਡਾ, ਉੱਪਰਲਾ ਲੜ ਥੋੜ੍ਹਾ ਜਿਹਾ ਢਿੱਲਾ ਰਹੂਗਾ ਉਹਦੇ ਮੁਤਾਬਿਕ। ਤੇ ਦੇਖੋ ਆਪਾਂ ਸਿਲਾਈ ਨਾਲ ਦੋਨੋਂ ਲੜ ਬਰਾਬਰ ਦਿਖਾ ਰਹੇ ਹਾਂ ਨਾ। ਹੁਣ ਹੁਣ ਉੱਪਰਲੇ ਪੱਲੇ ਨੂੰ ਅਸੀਂ ਚੰਗੀ ਤਰ੍ਹਾਂ ਖੋਲ੍ਹਿਆ, ਹੁਣ ਅਸੀਂ ਲਗਾਉਣਾ ਆਖਰੀ ਲੜ। ਇਹਨੂੰ ਪਿੱਛੋਂ ਹੀ ਥੋੜ੍ਹਾ ਉੱਪਰੋਂ ਪਿੰਚ ਕਰਾਂਗੇ, ਕਿਉਂਕਿ ਇਹ ਥੋੜ੍ਹਾ ਨੀਚੋਂ ਜੀ ਉੱਪਰ ਲੱਗਣਾ ਆ, ਉੱਚਾ ਲੱਗਣਾ ਨੀਚੋਂ ਜੀ, ਕਿਉਂਕਿ ਇਹਦੇ ਆਪਾਂ ਦੋ ਲੜ ਤਾਂ ਦਿਖਾਣੇ ਹੀ ਆ, ਪਰ ਇਹਨੂੰ ਉੱਪਰੋਂ ਜੀ ਅਸੀਂ ਦੂਜੇ ਲੜ ਦੇ ਬਰਾਬਰ ਲਾਣਾ, ਇਸ ਲਈ ਇਹਨੂੰ ਉੱਪਰੋਂ ਥੋੜ੍ਹਾ ਜਿਹਾ ਪਿੰਚ ਕਰਨਾ ਪੈਣਾ ਉਹਦੇ ਅਕੋਰਡਿੰਗ।
ਉਨਾ ਉਨਾ ਹੀ ਇਹਨੂੰ ਉੱਪਰੋਂ ਜੀ ਪਿੰਚ ਕਰ ਦੇਣਾ ਹੈ। ਬਸ ਇੱਕ ਗੱਲ ਦਾ ਧਿਆਨ ਰੱਖਿਓ, ਇਹਨੂੰ ਪੂਰਾ ਬਰਾਬਰ ਪਿੰਚ ਕਰਨਾ ਪੈਣਾ ਤੁਹਾਨੂੰ। ਜੇ ਤੁਸੀਂ ਮੋਟਾ ਪਤਲਾ ਪਿੰਚ ਕਰੋਗੇ ਨਾ ਇਹਨੂੰ, ਤਾਂ ਇਹਦੇ ਮੋਹਰੇ ਵੱਟ ਪੈਣੇ ਸ਼ੁਰੂ ਹੋਏ ਨੇ ਤੁਹਾਡੇ, ਇਸ ਗੱਲ ਦੀ ਵੀ ਪ੍ਰੋਬਲਮ ਆ ਸਕਦੀ ਆ ਤੁਹਾਨੂੰ। ਤੇ ਹੁਣ ਇਸ ਪੇਚ ਨੂੰ ਦੇਖੋ, ਅਸੀਂ ਥੋੜਾ ਪਤਲਾ ਕਰਕੇ ਲਗਾਇਆ ਨਾ, ਇਹ ਪਤਲਾ ਇਸ ਲਈ ਹੋਇਆ ਕਿਉਂਕਿ ਨਾਲ ਨਾਲ ਇਹਨੂੰ ਉੱਪਰੋਂ ਵੀ ਪਿੰਚ ਕਰ ਰਹੇ ਹਾਂ ਅਸੀਂ। ਤੇ ਜਿਹੜਾ ਇਹ ਤੋਂ ਪਹਿਲਾਂ ਲਾਇਆ ਲੜ ਆ, ਉਹ ਇਹਦੇ ਨੀਚੇ ਸਪੋਰਟ ਦਾ ਕੰਮ ਕਰਦਾ ਪਿਆ, ਇਹਨੂੰ ਉਹਨੇ ਖਿਸਕਣ ਨਹੀਂ ਦੇਣਾ ਹੈਗਾ। ਇਸ ਲਈ ਇਸ ਚੀਜ਼ ਨੂੰ ਥੋੜਾ ਧਿਆਨ ਦੇ ਵਿੱਚ ਰੱਖਿਓ। ਫਿਰ ਅਸੀਂ ਦੋਨਾਂ ਪੇਚਾਂ ਨੂੰ ਉੱਪਰੋਂ ਜੀ ਬਰਾਬਰ ਕਰ ਦਾਂਗੇ। ਦੇਖੋ, ਪਿਛਲੇ ਹਿੱਸੇ ਤੋਂ ਨਾ ਜ਼ਿਆਦਾ ਸਫਾਈ ਨਹੀਂ ਆਣੀ ਇਸ ਦਸਤਾਰ ਦੇ ਵਿੱਚ, ਮੈਂ ਜਿਹੜੀ ਗੱਲ ਤੁਹਾਨੂੰ ਕਲੀਅਰ ਕਰ ਦਵਾਂ ਇੱਕ, ਕਿਉਂਕਿ ਇਹ ਜਿਹੜਾ ਲੜ ਆ ਨਾ, ਇਹ ਲੜ ਤੁਸੀਂ ਉੱਪਰ ਹੀ ਲਗਾਉਣਾ ਪੈਣਾ ਤੁਹਾਨੂੰ, ਇਹਦਾ ਕੋਈ ਹੱਲ ਨਹੀਂ ਹੈਗਾ। ਇਹਨੂੰ ਤੁਹਾਨੂੰ ਇੱਥੇ ਘੁਮਾ ਕੇ ਉੱਪਰਲੇ ਪੇਚਾਂ ਤੇ ਹੀ ਦੇਣਾ ਪੈਣਾ ਆ, ਤੇ ਤੁਸੀਂ ਜਿੰਨਾ ਹੋ ਸਕੇ ਉਨੀ ਸਫਾਈ ਨਾਲ ਕਰਨ ਦੀ ਕੋਸ਼ਿਸ਼ ਕਰਨੀ ਹੈ ਇਸ ਕੰਮ ਨੂੰ, ਪਿੱਛੋਂ ਜੀ ਟਿਕਾ ਕੇ, ਕਿਉਂਕਿ ਇਹ ਬਹੁਤ ਮੋਟਾ ਕੱਪੜਾ ਹੋਊਗਾ। ਜਾਂ ਤਾਂ ਤੁਸੀਂ ਇੱਕ ਚੀਜ਼ ਕਰ ਸਕਦੇ ਹੋ, ਮੈਂ ਉਹ ਕਰਨੀ ਨਹੀਂ, ਤੁਹਾਨੂੰ ਸੁਜੈਸ਼ਨ ਜ਼ਰੂਰ ਦੇ ਸਕਦਾ, ਦੱਸ ਸਕਦਾ। ਇਹ ਲੜ ਤੁਸੀਂ ਇੰਨਾ ਕੁ ਪਤਲਾ ਕਰ ਦਿਓ ਵਿੱਚੋਂ ਜੀ ਕਿ ਇਹ ਲਾਉਣ ਵੇਲੇ ਤੁਹਾਨੂੰ ਸੌਖ ਆਵੇ, ਪਰ ਉਹ ਚੀਜ਼ ਗਲਤ ਹੋ ਜਾਣੀ ਆ, ਆਪਾਂ ਉਹ ਚੀਜ਼ ਕਰਨੀ ਨਹੀਂ ਹੈਗੀ। ਪਰ ਪਿੱਛੋਂ ਜੀ ਸਹੀ ਤਰੀਕੇ ਨਾਲ ਜੇ ਤੁਸੀਂ ਇੱਦਾਂ ਪੇਚ ਨੂੰ ਸਾਫ਼ ਕਰਕੇ ਲਾ ਦੋਗੇ ਨਾ, ਤਾਂ ਫਿਰ ਪਿੱਛੋਂ ਵੀ ਦਸਤਾਰ ਥੋੜ੍ਹੀ ਜਿਹੀ ਸਹੀ ਲੱਗੇਗੀ। ਹੁਣ ਉੱਪਰਲੇ ਹਿੱਸੇ ਤੋਂ ਇਹਨੂੰ ਥੋੜ੍ਹਾ ਜਿਹਾ ਅੰਦਰ ਨੂੰ ਫੋਲਡ ਕਰਾਂਗੇ, ਜਿਵੇਂ ਜਿਵੇਂ ਤੁਹਾਨੂੰ ਦਿਖਾ ਰਿਹਾ ਮੈਂ, ਪਹਿਲਾਂ ਪਹਿਲੇ ਲੜ ਨੂੰ ਕਰਾਂਗੇ, ਫਿਰ ਅਸੀਂ ਦੂਜੇ ਲੜ ਨੂੰ ਵੀ ਅੰਦਰ ਨੂੰ ਫੋਲਡ ਕਰਾਂਗੇ। ਇਹਦੇ ਨਾਲ ਦਸਤਾਰ ਦੇ ਵਿੱਚ ਗੁਲਾਈ ਵੀ ਆਵੇਗੀ ਤੇ ਆਖਰੀ ਪੱਲੇ ਨੂੰ ਨਾ ਤੁਹਾਡੇ ਨੂੰ ਪਿਛਲੇ ਲੜ ਦੀ ਸਪੋਰਟ ਵੀ ਮਿਲ ਜੂਗੀ ਤੇ ਉਹ ਆਪਣੀ ਜਗ੍ਹਾ ਤੇ ਟਿਕਿਆ ਰਹੇਗਾ। ਹੁਣ ਤੁਸੀਂ ਇੱਕ ਇੱਕ ਕਰਕੇ ਸਾਰੇ ਪੇਚ ਆ ਜਿਹੜੇ ਉਹ ਸਾਫ਼ ਕਰ ਸਕਦੇ ਹੋ। ਤੇ ਇਸ ਵੀਡੀਓ 'ਚ ਮੇਰੇ ਵੀਰੋ ਮੈਂ ਤੁਹਾਨੂੰ ਸਾਰੀਆਂ ਚੀਜ਼ਾਂ ਡਿਟੇਲ 'ਚ ਦੱਸੀਆਂ ਨੇ। ਇਸੇ ਗੱਲ ਕਾਰਨ ਮੇਰੀ ਵੀਡੀਓ ਲੰਬੀਆਂ ਜ਼ਰੂਰ ਹੁੰਦੀਆਂ ਨੇ, ਕਿਉਂਕਿ ਮੈਂ ਤੁਹਾਨੂੰ ਸਮਝਾਉਣਾ ਵੀ ਹੁੰਦਾ ਹੈ ਕਿਹੜੀ ਚੀਜ਼ ਤੁਸੀਂ ਕਿਸ ਢੰਗ ਨਾਲ ਕਰ ਸਕਦੇ ਹੋ ਤੇ ਉਹਦਾ ਹੋਰ ਤਰੀਕਾ ਕੀ ਹੈ। ਤੇ ਹੁਣ ਗੱਲਬਾਤ ਕਰਾਂਗੇ ਦਸਤਾਰ ਦੀ ਸ਼ੇਪ ਦੀ। ਦੇਖੋ, ਇਸ ਜਗ੍ਹਾ ਤੋਂ ਥੋੜ੍ਹਾ ਸਿੱਧਾ ਕਰਕੇ ਪੇਚ ਨੂੰ ਟਿਕਾ ਲਵਾਂਗੇ, ਫਿਰ ਦੋਨਾਂ ਸਾਈਡਾਂ ਤੋਂ ਥੋੜ੍ਹਾ ਜਿਹਾ ਦੱਬ ਲਵਾਂਗੇ। ਇਹਨਾਂ ਨਾਲ ਥੋੜ੍ਹੀ ਜਿਹੀ ਖੜਵੀਂ ਸ਼ੇਪ ਬਣੇਗੀ ਦਸਤਾਰ ਦੀ। ਕਰ ਤਾਂ ਤੁਸੀਂ ਗੋਲ ਵੀ ਸ਼ੇਪ ਸਕਦੇ ਹੋ ਦਸਤਾਰ ਦੀ, ਬਸ ਉਹਦੇ ਲਈ ਤੁਹਾਨੂੰ ਇੱਦਾਂ ਪਿੰਚ ਨਹੀਂ ਸੀ ਕਰਨਾ ਸਾਈਡਾਂ ਤੋਂ, ਐਜ਼ it is ਜਿੱਦਾਂ ਤੁਸੀਂ ਦਸਤਾਰ ਸਜਾਈ ਸੀ ਉੱਦਾਂ ਹੀ ਪੇਚਾਂ ਨੂੰ ਰਹਿਣ ਦਿੰਦੇ ਤਾਂ ਤੁਹਾਡੀ ਦਸਤਾਰ ਰਹਿਣੀ ਸੀ ਗੋਲ, ਪ੍ਰੋਪਰ ਗੋਲ। ਤੇ ਹੁਣ ਇੱਕ ਇੱਕ ਕਰਕੇ ਪੇਚਾਂ ਦਾ ਜਿਹੜਾ ਗੈਪ ਆ ਉਹ ਬਰਾਬਰ ਕਰ ਲੈਣਾ ਹੈ। ਨਿਚਲੇ ਲੜ ਜੇ ਕੋਈ ਤੁਹਾਨੂੰ ਢਿੱਲੇ ਲੱਗਦੇ ਨੇ ਤਾਂ ਸਿਲਾਈ ਫੇਰ ਕੇ ਉਹਨਾਂ ਨੂੰ ਟਾਈਟ ਕਰਾਂਗੇ, ਜਾਂ ਛੋਟੇ-ਮੋਟੇ ਜਿਹੜੇ ਵੱਟ ਪੈਂਦੇ ਨੇ ਉਹਨਾਂ 'ਚ ਉਹਨਾਂ ਨੂੰ ਸਾਫ਼ ਕਰ ਦੇਵਾਂਗੇ। ਜ਼ਿਆਦਾ ਜ਼ਰੂਰੀ ਗੱਲ ਇਹ ਹੈ ਕਿ ਤੁਹਾਡੇ ਲੜ ਢਿੱਲੇ ਦਿਖਣੇ ਨਹੀਂ ਚਾਹੀਦੇ, ਤੇ ਦੂਜੀ ਗੱਲ ਇਹ ਹੈ ਕਿ ਤੁਹਾਡੇ ਲੜਾਂ ਦੇ ਵਿੱਚ ਪਤਲੇ ਪਤਲੇ ਜਿਹੇ ਵੱਟ ਨਹੀਂ ਪੈਂਦੇ ਨਜ਼ਰ ਆਉਣੇ ਚਾਹੀਦੇ। ਸਾਰੇ ਲੜ ਤੁਹਾਡੇ ਟਾਈਟ ਹੋਣੇ ਚਾਹੀਦੇ ਨੇ। ਆ ਜਿਹੜਾ ਆਪਣਾ ਇਹ ਲੜ ਆ ਨਾ, ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਨਾ ਹੈ, ਮੱਥੇ ਦੇ ਨਾਲ ਲੱਗਿਆ ਹੋਣਾ ਚਾਹੀਦਾ ਹੈ, ਇਹਦੇ ਵਿੱਚ ਢਿੱਲ ਨਹੀਂ ਹੋਣੀ ਚਾਹੀਦੀ ਪੇਚ ਦੇ ਵਿੱਚ। ਤੇ ਇਸ ਚੀਜ਼ ਨੂੰ ਤੁਸੀਂ ਬਖੂਬੀ ਸਾਫ਼ ਕਰਨਾ ਹੈ ਅੱਗੋਂ ਜੀ ਪਿੱਛੇ ਤੱਕ। ਤੇ ਜੇ ਤੁਹਾਡੇ ਲੜ ਪਿੱਛੇ ਤੱਕ ਸਾਫ਼ ਨਹੀਂ ਹੈਗੇ ਤਾਂ ਉਹ ਤੁਸੀਂ ਦੂਜੇ ਸ਼ੀਸ਼ੇ ਨਾਲ ਕਰਨੇ ਆ। ਤੇ ਇੱਕ ਜ਼ਰੂਰੀ ਗੱਲ ਹੋਰ ਤੁਹਾਡੇ ਨਾਲ ਕਰਨੀ ਸੀਗੀ, ਆਪਾਂ ਲੋਹੜੀ ਵਲੋਗ ਪੋਸਟ ਕਰਨਾ ਸੀਗਾ ਮੇਰੇ ਵੀਰੋ, ਬਟ ਉਹਨੂੰ ਸਹੀ ਕਰਨ ਦਾ ਮੈਨੂੰ ਪ੍ਰੋਪਰ ਟਾਈਮ ਨਹੀਂ ਸੀ ਮਿਲਦਾ ਪਿਆ, ਕਿਉਂਕਿ ਆਪਾਂ ਰੁੱਝੇ ਹੋਏ ਸੀਗੇ ਪਚੱਤਰ ਡੇ ਹਾਰਡ ਚੈਲੰਜ, ਜਿਹਨੂੰ ਆਪਾਂ ਸੌ ਡੇ ਚੈਲੰਜ ਦੇ ਵਿੱਚ ਕਨਵਰਟ ਕੀਤਾ ਹੋਇਆ ਹੁਣ, ਉਹਨੂੰ ਕੰਪਲੀਟ ਕਰਨ ਦੇ ਵਿੱਚ, ਉਹਦੀਆਂ ਵੀਡੀਓਜ਼ ਬਣਾਉਣ ਦੇ ਵਿੱਚ। ਇਸ ਲਈ ਲੋਹੜੀ ਵਾਲੇ ਦਿਨ ਦਾ ਵੀ ਅਸੀਂ ਵਲੋਗ ਤਿਆਰ ਕੀਤਾ ਆ, ਉਹ ਵੀ ਤੁਸੀਂ ਜਾ ਕੇ ਦੇਖ ਸਕਦੇ ਹੋ ਆਪਣੇ ਚੈਨਲ 'ਤੇ, ਕਿਉਂਕਿ ਉਹ ਵੀ ਮੈਂ ਪੋਸਟ ਕਰ ਦੇਵਾਂਗਾ। ਉਹਨੂੰ ਪੋਸਟ ਕਰਨ ਲਈ ਥੋੜ੍ਹਾ ਲੇਟ ਜ਼ਰੂਰ ਹੋ ਗਏ ਅਸੀਂ, ਬਟ ਨਹੀਂ ਉਹ ਵੀ ਮੈਂ ਪੋਸਟ ਕਰ ਦੇਵਾਂਗਾ। ਬਸ ਐਡਿਟ ਕਰਨ ਦਾ ਟਾਈਮ ਨਹੀਂ ਸੀ ਮਿਲਦਾ ਪਿਆ, ਕਿਉਂਕਿ ਮੇਰਾ ਸਾਰਾ ਧਿਆਨ ਲੱਗਾ ਹੋਇਆ ਸੀਗਾ ਆਪਣੇ ਇਸ ਸੌ ਡੇ ਚੈਲੰਜ ਨੂੰ ਕੰਪਲੀਟ ਕਰਨ ਦੇ ਲਈ। ਤੇ ਲੋਹੜੀ ਵਾਲਾ ਦਿਨ ਵੀ ਪੂਰੀ ਤਰ੍ਹਾਂ ਇੰਜੋਏ ਨਹੀਂ ਕਰ ਸਕੇ, ਕਿਉਂਕਿ ਵਿੱਚ ਵਿੱਚ ਮੈਨੂੰ ਆਪਣਾ ਇਹ ਵੀ ਕੰਮ ਦੇਖਣਾ ਪੈ ਰਿਹਾ ਸੀਗਾ।
ਤੇ ਹੁਣ ਆਪਾਂ ਥੋੜ੍ਹਾ ਧਿਆਨ ਦਿੰਦੇ ਹਾਂ ਦਸਤਾਰ ਵੱਲ। ਦੇਖੋ, ਦੂਜੇ ਸ਼ੀਸ਼ੇ ਨਾਲ ਦੇਖ ਕੇ ਆਪਾਂ ਪੇਚਾਂ ਨੂੰ ਪਿੱਛੇ ਤੱਕ ਸਾਫ਼ ਕਰ ਰਹੇ ਹਾਂ, ਬਰਾਬਰ ਕਰ ਰਹੇ ਹਾਂ। ਇਹਦੇ ਨਾਲ ਦਸਤਾਰ ਦੇ ਪੇਚ ਤੁਹਾਡੇ ਪਿੱਛੇ ਤੱਕ ਸਹੀ ਦਿਖਣਗੇ, ਸਾਰੇ ਬਰਾਬਰ ਗੈਪ 'ਚ ਦਿਖਣਗੇ ਤੇ ਬਰਾਬਰ ਹੀ ਮੋਟੇ ਦਿਖਣਗੇ। ਜੇ ਕਿਸੇ ਲੜ ਦੇ ਵਿੱਚ ਵੱਲ ਦਿਖਦੇ ਆ ਨਾ ਤੁਹਾਨੂੰ, ਤਾਂ ਉਹਨਾਂ ਨੂੰ ਚੰਗੀ ਤਰ੍ਹਾਂ ਪਿੱਛੇ ਤੱਕ ਸਾਫ਼ ਕਰਾਂਗੇ, ਕਿਉਂਕਿ ਪਿੱਛੇ ਤੱਕ ਤੁਹਾਡੀ ਦਸਤਾਰ ਹਰ ਇੱਕ ਬੰਦੇ ਨੂੰ ਦਿਖਣੀ ਆ। ਤੁਹਾਨੂੰ ਤਾਂ ਇਕੱਲੀ ਫਰੰਟ ਤੋਂ ਦਿਖਣੀ ਆ ਨਾ, ਬਾਕੀ ਸਾਰੀ ਦੁਨੀਆ ਨੂੰ ਤੁਹਾਡੀ ਦਸਤਾਰ ਹਰ ਇੱਕ ਹਿੱਸੇ ਤੋਂ ਪੂਰੀ ਦਿਖਣੀ ਆ। ਇਸ ਲਈ ਕੋਸ਼ਿਸ਼ ਕਰੋ ਹਮੇਸ਼ਾ ਦਸਤਾਰ ਨੂੰ ਪਿੱਛੇ ਤੱਕ ਸਾਫ਼ ਕਰੋ। ਇਸ ਦਸਤਾਰ ਨੂੰ ਤੁਹਾਨੂੰ ਦੋਨਾਂ ਹਿੱਸਿਆਂ ਤੋਂ ਚੰਗੀ ਤਰ੍ਹਾਂ ਸਾਫ਼ ਕਰਨਾ ਪਵੇਗਾ, ਜਿਵੇਂ ਤੁਹਾਨੂੰ ਮੈਂ ਦੂਜੇ ਸ਼ੀਸ਼ੇ 'ਚ ਕਰਕੇ ਦਿਖਾ ਰਿਹਾ। ਹੁਣ ਸੱਜੇ ਪਾਸੇ ਵੀ ਸਾਰੇ ਲੜ ਇੱਕ ਇੱਕ ਕਰਕੇ ਪਿੱਛੇ ਤੱਕ ਬਰਾਬਰ ਕਰ ਦੇਣੇ ਨੇ। ਜਿਹੜੇ ਲੜ ਤੁਹਾਨੂੰ ਢਿੱਲੇ ਲੱਗਦੇ ਹੋਣਗੇ ਨਾ, ਉਹਨਾਂ ਨੂੰ ਸਲਾਈ ਫਿਰ ਕੇ ਥੋੜ੍ਹਾ ਉੱਪਰ ਚੱਕ ਦਿਓ। ਜੇ ਕੋਈ ਲੜ ਦੂਜੇ ਲੜ ਦੇ ਅੰਦਰ ਜਾ ਰਿਹਾ, ਗੈਪ ਹੋ ਰਿਹਾ ਉਸ ਲੜ ਦੇ ਵਿੱਚ, ਤਾਂ ਉਹਨੂੰ ਪਹਿਲਾਂ ਬਾਹਰ ਨੂੰ ਕੱਢਿਓ, ਫਿਰ ਉਹਨੂੰ ਸਾਫ਼ ਕਰਿਓ। ਇੱਕ ਇੱਕ ਕਰਕੇ ਸਾਰੇ ਪੇਚਾਂ ਨੂੰ ਤੁਸੀਂ ਇਸੇ ਤਰੀਕੇ ਨਾਲ ਸਾਫ਼ ਕਰਨਾ ਹੈ। ਇਸ ਤਰੀਕੇ ਨਾਲ ਤੁਹਾਡੀ ਦਸਤਾਰ ਆ ਜਿਹੜੀ ਉਹ ਪ੍ਰੋਪਰ ਵੇ ਨਾਲ ਸਜਾ ਹੋ ਜਾਵੇਗੀ। ਅੱਜ ਸਾਡੇ ਇਕਾਨਵੇਂ ਦਿਨ ਹੋ ਗਏ ਆ ਤੁਹਾਨੂੰ ਰੋਜ਼ ਅਲੱਗ-ਅਲੱਗ ਸਟਾਈਲ ਦੀਆਂ ਦਸਤਾਰਾਂ ਸਜਾ ਕੇ ਦਿਖਾਉਂਦੇ ਹੋਏ। ਅਸੀਂ ਸੌ ਦਿਨ ਕੰਪਲੀਟ ਕਰਨ ਦੇ ਬਹੁਤ ਨਜ਼ਦੀਕ ਪਹੁੰਚ ਗਏ ਹਾਂ। ਹੁਣ ਅਸੀਂ ਪਹਿਲਾਂ ਅਸੀਂ ਪਚੱਤਰ ਡੇ ਹਾਰਡ ਚੈਲੰਜ ਨੂੰ ਕੰਪਲੀਟ ਕੀਤਾ ਸੀ, ਹੁਣ ਅਸੀਂ ਸੌ ਡੇ ਚੈਲੰਜ ਨੂੰ ਕੰਪਲੀਟ ਕਰਨ ਜਾ ਰਹੇ ਹਾਂ। ਮੇਰੇ ਵੀਰੋ, ਇਹ ਸਭ ਕੁਝ ਤੁਹਾਡੀ ਸਪੋਰਟ ਦੇ ਸਦਕਾ ਹੋਇਆ ਕਿ ਤੁਸੀਂ ਸਾਡੇ ਨਾਲ ਜੁੜੇ ਰਹੇ, ਸਾਨੂੰ ਸਪੋਰਟ ਕਰਦੇ ਰਹੇ, ਤੇ ਇਹਦੇ ਨਾਲ ਹੀ ਅਸੀਂ ਅੱਜ ਇਸ ਮੁਕਾਮ ਤੇ ਪਹੁੰਚ ਗਏ ਹਾਂ। ਤੇ ਸਾਨੂੰ ਮਾਲਕ ਨੇ ਵੀ ਬਹੁਤ ਹਿੰਮਤ ਬਖਸ਼ੀ ਹੈ ਇਸ ਚੀਜ਼ ਨੂੰ ਕਰਨ ਲਈ, ਤੇ ਬਹੁਤ ਬਹੁਤ ਧੰਨਵਾਦ ਕਰਦੇ ਆ ਜੀ ਉਸ ਮਾਲਕ ਦਾ ਵੀ। ਤੇ ਹੁਣ ਤੁਹਾਨੂੰ ਹਰ ਇੱਕ ਹਿੱਸੇ ਤੋਂ ਦਸਤਾਰ ਦੇ ਦਰਸ਼ਨ ਕਰਾਵਾਂਗੇ ਜੀ। ਪਹਿਲਾਂ ਤਾਂ ਫਰੰਟ ਤੋਂ ਦੇਖ ਸਕਦੇ ਹੋ, ਤੇ ਹੁਣ ਖੱਬੇ ਪਾਸੇ ਦੇਖੋ, ਸਾਰੇ ਲੜ ਪਿੱਛੇ ਤੱਕ ਸਾਫ਼ ਨੇ ਨਾ। ਇਹ ਫਾਇਦਾ ਹੁੰਦਾ ਦੂਜੇ ਸ਼ੀਸ਼ੇ ਨਾਲ ਦੇਖ ਕੇ ਸਾਰੇ ਲੜ ਪਿੱਛੇ ਤੱਕ ਸਾਫ਼ ਕਰਨ ਦਾ। ਹੁਣ ਉੱਪਰੋਂ ਜੀ ਦੇਖੋ, ਜਿੱਦਾਂ ਮੈਂ ਤੁਹਾਨੂੰ ਕਿਹਾ ਸੀ ਕਿ ਜ਼ਿਆਦਾ ਸਫਾਈ ਨਹੀਂ ਆਣੀ ਉੱਪਰਲੇ ਪੇਚਾਂ ਦੀ, ਕਿਉਂਕਿ ਇਹਦੀ ਤਹਿ ਲਾਈ ਹੋਈ ਆ ਆਪਾਂ। ਤੇ ਹੁਣ ਇਸ ਜਗ੍ਹਾ ਤੋਂ ਦੇਖੋ, ਸੱਜੇ ਪਾਸੇ ਵੀ ਸਾਰੇ ਲੜ ਸਾਫ਼ ਸੀ, ਤੇ ਦੁਬਾਰਾ ਫਰੰਟ ਤੋਂ। ਤੇ ਜੇਕਰ ਤੁਸੀਂ ਵੀ ਘਰ ਬੈਠੇ ਅਲੱਗ-ਅਲੱਗ ਸਟਾਈਲ ਦੇ ਦਸਤਾਰਾਂ ਸਿੱਖਣਾ ਚਾਹੁੰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਕਲਿੱਕ ਕਰ ਲਓ। ਨਵੀਆਂ ਵੀਡੀਓ ਨੀਚੇ ਡਿਸਕ੍ਰਿਪਸ਼ਨ 'ਚ ਜਾਂ ਤੁਸੀਂ ਆਈ ਬਟਨ ਤੇ ਜਾ ਕੇ ਵੀ ਦੇਖ ਸਕਦੇ ਹੋ। ਤੇ ਸੌ ਡੇ ਚੈਲੰਜ ਦੇ ਵਿੱਚ ਇੰਨਾ ਸਪੋਰਟ ਕਰਨ ਲਈ ਬਹੁਤ ਬਹੁਤ ਧੰਨਵਾਦ। ਤੇ ਕੱਲ ਨੂੰ ਲੈ ਕੇ ਆਵਾਂਗੇ ਇੱਕ ਹੋਰ ਨਵੇਂ ਸਟਾਈਲ ਦੀ ਦਸਤਾਰ ਦੀ ਵੀਡੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।